ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਟਰਾ ਦੁੱਲੋ ਵਿਖੇ ਸਥਿਤ ਖੱਤਰੀ ਸਮੁਦਾਇ ਦਾ ਪ੍ਰਾਚੀਨ ਅਤੇ ਇਤਿਹਾਸਕ ਮੰਦਿਰ ਬਾਬਾ ਲਾਲੂ ਜਸਰਾਏ ਵਿਖੇ ਹਰ ਸਾਲ ਦੀ ਤਰ੍ਹਾਂ ਲਗਾਏ ਗਏ ਕੁਲ ਦੇਵਤਾ ਦੇ ਮੇਲੇ ਵਿੱਚ ਐਮਐਲਏ ਡਾਕਟਰ ਅਜੇ ਗੁਪਤਾ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਾਜ਼ਰੀ ਭਰੀ ਗਈ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਸ ਮੌਕੇ ਐਮਐਲਏ ਡਾਕਟਰ ਅਜੇ ਗੁਪਤਾ ਵੱਲੋਂ ਸਮੁੱਚੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਇਸ ਮੌਕੇ ਆਪ ਵੱਲੋਂ ਸਾਲਾਨਾ ਮੇਲੇ ਦੌਰਾਨ ਲੰਗਰ ਵਰਤਾਉਣ ਦੀ ਸੇਵਾ ਵੀ ਕੀਤੀ ਗਈ।
ਅਸੀਂ ਜਿਹੜਾ ਕਟਰਾ ਦੁੱਲੋ ਦੇ ਅੰਦਰ ਬਾਬਾ ਸ਼੍ਰੀ ਲਾਲੂ ਜਸਰਾਏ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮੇਲਾ ਹੈ, ਉਹ ਬਹੁਤ ਧੂਮ-ਧਾਮ ਦੇ ਨਾਲ ਮੈਂ ਦੇਖ ਰਿਹਾ ਕਿ ਮਨਾਇਆ ਜਾ ਰਿਹਾ ਔਰ ਸੰਗਤਾਂ ਜਿਹੜੀਆਂ ਨੇ ਬੜੀ ਦੂਰ ਦੂਰ ਤੋਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਇਸ ਮੰਦਿਰ ਦੀ ਜਿਹੜੀ ਮਾਨਤਾ ਹੈ ਬਹੁਤ ਜ਼ਿਆਦਾ। ਜੋ ਵੀ ਭਗਤ ਆਪਣੀ ਕੋਈ ਮੰਨਤ ਇੱਥੇ ਲੈ ਕੇ ਆਂਦਾ, ਕੋਈ ਵੀ ਮਨੋਕਾਮਨਾ ਲੈ ਕੇ ਆਂਦਾ, ਬਾਬਾ ਜੀ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੇ ਨੇ। ਮੈਂ ਅੱਜ ਦੇ ਇਸ ਮੇਲੇ ਦੇ ਉੱਤੇ ਜਿਹੜਾ ਸਾਡੇ ਨਰੇਸ਼ ਖੰਨਾ ਜੀ, ਜਿਹੜੇ ਪ੍ਰਧਾਨ ਨੇ ਇਸ ਮੰਦਿਰ ਦੇ, ਔਰ ਸਾਡੇ ਦੀਪਕ ਮਹਿਰਾ ਜੀ, ਜਿਹੜੇ ਜਨਰਲ ਸੈਕਟਰੀ ਨੇ ਇਸ ਟਰਸਟ ਦੇ, ਉਹਨਾਂ ਦਾ ਮੈਂ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਜਿਹੜਾ ਮੈਨੂੰ ਨਤਮਸਤਕ ਹੋਣ ਦਾ ਜਿਹੜਾ ਮੌਕਾ ਦਿੱਤਾ। ਮੈਂ ਆ ਕੇ ਇੱਥੇ ਬਹੁਤ ਸ਼ਰਧਾ ਦੇ ਨਾਲ, ਮੇਰੇ ਨਾਲ ਮੇਰੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਆਏ ਨੇ, ਅਸੀਂ ਸਾਰੇ ਆ ਕੇ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਆ ਔਰ ਅਸੀਂ ਅਰਦਾਸ ਕੀਤੀ ਹੈ ਪੰਜਾਬ ਦੀ ਚੜ੍ਹਦੀ ਕਲਾ ਲਈ ਔਰ ਸ਼ਹਿਰ ਦੀ ਚੜ੍ਹਦੀ ਕਲਾ ਲਈ ਔਰ ਛੇ ਦੇਸ਼ ਦੀ ਜਿਹੜੀ ਚੜ੍ਹਦੀ ਕਲਾ ਲਈ ਅਸੀਂ ਜਿਹੜੀ ਹੈ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਔਰ ਇਸ ਦੇ ਨਾਲ ਨਾਲ ਹੀ ਅਸੀਂ ਇਹ ਅਰਦਾਸ ਕੀਤੀ ਕਿ ਜਿੰਨੇ ਵੀ ਜਿੰਨੀ ਵੀ ਸੰਗਤ ਇੱਥੇ ਆ ਰਹੀ, ਜਿੰਨੇ ਵੀ ਭਗਤ ਆ ਰਹੇ ਨੇ, ਬਾਬਾ ਜੀ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਮੰਦਰ ਕਮੇਟੀ ਦਾ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਈਆਂ ਹੋਈਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਧੰਨਵਾਦ ਜੀ।
ਬਾਬਾ ਲਾਲੂ ਜਸਰਾਏ ਦਾ ਇਹ ਪ੍ਰਾਚੀਨ ਮੰਦਿਰ, ਜਿਹੜਾ ਖੱਤਰੀ ਸਮੁਦਾਇ ਦਾ ਬਾਬਾ ਜੀ ਕੁਲ ਦੇਵਤਾ ਮੰਨੇ ਜਾਂਦੇ ਆ। ਸਾਡੇ ਖੱਤਰੀ ਸਮੁਦਾਇ ਦੇ ਬੱਚਿਆਂ ਦੇ ਮੁੰਡਨ, ਚੋਟੀ, ਯੱਗਯੋਪਵੀਤ ਸੰਸਕਾਰ ਮਾਘ ਦੇ ਮਹੀਨੇ ਦੇ ਵਿੱਚ, ਸਿਰਫ ਇੱਕ ਮਹੀਨਾ ਮੰਦਿਰ ਖੁੱਲ੍ਹਦਾ ਹੈ, ਇਸ ਮਹੀਨੇ ਦੇ ਵਿੱਚ ਸੰਸਕਾਰ ਕਰਵਾਏ ਜਾਂਦੇ ਨੇ। ਸਾਨੂੰ ਡਾਕਟਰ ਸਾਹਿਬ ਦਾ ਅਸੀਂ ਇਸ ਮੌਕੇ ਤੇ, ਇਸ ਉਤਸਵ ਤੇ ਇੱਕ ਗੱਲ ਦਾ ਤਾਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਅੱਜ ਤੋਂ ਕੁਝ ਦਿਨ ਪਹਿਲੇ, ਕੁਝ ਦਿਨ ਨਹੀਂ, ਕੁਝ ਘੰਟੇ ਪਹਿਲੇ ਇਸ ਮੰਦਿਰ ਦੀ ਆਉਣ ਵਾਲੀ ਜਿਹੜੀ ਸੜਕ ਸੀ, ਉਹਦੇ ਤੇ ਕਿਸੇ ਕਾਰਨਾਂ ਦੇ ਨਾਲ ਮੰਦਿਰ ਦੀ ਉਹਦੀ ਮੁਰੰਮਤ ਸ਼ੁਰੂ ਕਰ ਦਿੱਤੀ ਗਈ ਕਿਸੇ ਕਾਰਨਾਂ ਨਾਲ, ਔਰ ਸਾਡੇ ਆਗਰਹ ਤੇ, ਛੋਟੇ ਨੇ ਆਗਰਹ ਤੇ ਬੜੇ ਥੋੜੇ ਸਮੇਂ ਦੇ ਵਿੱਚ, ਘੰਟਿਆਂ ਦੇ ਵਿੱਚ ਹੀ ਸੜਕ ਦਾ ਪੁਨਰ ਨਿਰਮਾਣ ਕਰਵਾ ਕੇ ਇਸ ਜਿਹੜਾ ਉਤਸਵ ਮਾਘ ਦਾ ਮਹੀਨੇ ਦਾ ਇੱਥੇ ਚੱਲ ਰਿਹਾ ਵਾ, ਉਹਨਾਂ ਸ਼ਰਧਾਲੂਆਂ ਨੂੰ ਉਹਨਾਂ ਨੇ ਇੱਕ ਤੋਹਫਾ ਦਿੱਤਾ ਵਾ। ਅਸੀਂ ਇਸ ਗੱਲ ਦੇ ਮੰਦਿਰ ਕਮੇਟੀ ਇਹਨਾਂ ਦੀ ਬਹੁਤ ਬਹੁਤ ਆਭਾਰੀ ਹਾਂ। ਇਹਨਾਂ ਨੇ ਸਾਡੇ ਛੋਟੇ ਜਿਹੇ ਰਿਕੁਐਸਟ ਦੇ ਉੱਤੇ, ਆਗਰਹ ਦੇ ਉੱਤੇ ਮਤਲਬ ਕਿਸ ਤਰੀਕੇ ਨਾਲ ਕੰਮ ਕਰਵਾਇਆ ਹੋਇਆ ਹੈ, ਇਹ ਤਾਂ ਮੇਰੇ ਤੋਂ ਜ਼ਿਆਦਾ ਇਹੋ ਹੀ ਜਾਣਦੇ ਨੇ, ਪਰ ਇੰਨੇ ਸ਼ਾਰਟ ਨੋਟਿਸ ਤੇ ਅੱਜ ਤੋਂ ਪਹਿਲੇ ਮੈਂ ਸਰਕਾਰੀ ਕੰਮ ਇਸ ਤਰ੍ਹਾਂ ਹੁੰਦਿਆਂ ਆਪਣੇ ਜੀਵਨ ਦੇ ਵਿੱਚ ਦੇਖਿਆ ਨਹੀਂ।
ਬਾਬਾ ਲਾਲੂ ਜਸਰਾਏ ਦਾ ਇਹ ਪ੍ਰਾਚੀਨ ਮੰਦਿਰ ਹੈ, ਜਿਹਦੀਆਂ ਜੜ੍ਹਾਂ ਜਿਹੜੀਆਂ ਦੀਪਾਲਪੁਰ ਪਾਕਿਸਤਾਨ ਨਾਲ ਜੁੜੀਆਂ ਹੋਈਆਂ। ਮਾਂ ਹਿੰਗਲਾਜ ਜੀ ਦਾ ਮੰਦਿਰ ਜਿਹੜਾ ਬਲੂਚਿਸਤਾਨ ਪਾਕਿਸਤਾਨ ਦੇ ਹੈ, ਉਹਨਾਂ ਨਾਲ ਜਿਹੜਾ ਜੁ- ਜੁੜੀਆਂ ਹੋਈਆਂ ਨੇ। ਬਹੁਤ ਲੰਬਾ ਇਤਿਹਾਸ ਹੈ। ਬਾਬਾ ਜੀ ਬਹੁਤ ਸ਼ਕਤੀਸ਼ਾਲੀ ਦੇਵਤਾ ਨੇ। ਇੱਥੇ ਸਾਰਾ ਹੀ ਸਾਡਾ ਜਿਹੜਾ ਖੱਤਰੀ ਸਮੁਦਾਇ ਹੈ, ਇਹ ਮਾਘ ਦੇ ਮਹੀਨੇ ਆ ਕੇ ਨਤਮਸਤਕ ਹੁੰਦਾ ਹੈ। ਅੱਜ ਇਤਵਾਰ ਦਾ ਦਿਨ ਹੈ, ਕੜਾਹੀ ਦਾ ਦਿਨ ਹੁੰਦਾ ਹੈ। ਤੁਸੀਂ ਸ਼ਾਮੀ ਹੁਣੇ ਦੇਖਣਾ, ਲੰਮੀਆਂ ਲੰਮੀਆਂ ਭਗਤਾਂ ਦੀ ਇੱਥੇ ਲਾਈਨਾਂ ਲੱਗ ਜਾਂਦੀਆਂ। ਬੜੇ ਵਿਸ਼ੇਸ਼ ਧਾਰਮਿਕ ਵਿਧੀਆਂ ਹੈ ਇੱਥੇ ਮੰਦਿਰ ਦੀਆਂ ਔਰ ਇਹ ਉਤਸਵ ਜਿਹੜਾ ਹਰ ਸਾਲ ਮਾਘ ਦੇ ਮਹੀਨੇ ਹੀ ਮਨਾਇਆ ਜਾਂਦਾ ਹੈ। ਐਸੇ ਸ਼ਬਦਾਂ ਦੇ ਨਾਲ ਮੈਂ ਸਾਰੇ ਸਮੁਦਾਇ ਨੂੰ, ਸਾਰੇ ਖੱਤਰੀ ਸਮੁਦਾਇ ਨੂੰ, ਸਾਰੇ ਅੰਮ੍ਰਿਤਸਰ ਨੂੰ, ਸਾਰੇ ਵਿਸ਼ਵ ਨੂੰ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਧੰਨਵਾਦ।